ਮਾਨਯੋਗ ਸੀਐਮ ਸਾਹਿਬ ਦੀਆਂ ਬਹੁਤ ਸਖਤ ਹਦਾਇਤਾਂ ਨੇ, ਜਿਹੜੇ ਹਾਰਡਕੋਰ ਕ੍ਰਿਮੀਨਲਸ ਆ, ਇਹਨਾਂ ਨਾਲ ਪੂਰੀ ਸਖਤੀ ਦੇ ਨਾਲ ਨਜਿੱਠਿਆ ਜਾਵੇ। ਕੋਈ ਵੀ ਕ੍ਰਿਮੀਨਲ ਜੇ ਇੱਕ ਜਗ੍ਹਾ ਤੇ ਵਾਰਦਾਤ ਕਰਦਾ ਹੈ ਤਾਂ ਉਹ ਦੂਸਰਾ ਚੌਂਕ ਜਿਹੜਾ ਟੱਪਣਾ ਨਹੀਂ ਚਾਹੀਦਾ, ਜਾਂ ਉਹ ਗ੍ਰਿਫਤਾਰ ਹੋਣਾ ਚਾਹੀਦਾ ਹੈ, ਜਾਂ ਜੋ ਵੀ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੋਣੀ ਚਾਹੀਦੀ। ਬਹੁਤ ਹਾਰਡਕੋਰ ਕ੍ਰਿਮੀਨਲ ਸੀਗਾ ਜਿਹੜਾ ਦੋ ਹਜ਼ਾਰ ਚਾਰ ਤੋਂ ਅਲੱਗ-ਅਲੱਗ ਕ੍ਰਾਈਮਸ ਦੇ ਵਿੱਚ ਇਨਵੋਲਵ ਸੀਗਾ। ਦੋ ਹਜ਼ਾਰ ਚਾਰ ਤੋਂ ਇਹਨੇ ਕ੍ਰਾਈਮ ਕਰਨਾ ਸ਼ੁਰੂ ਕੀਤਾ, ਦੋ ਹਜ਼ਾਰ ਨੌਂ ਦੇ ਵਿੱਚ, ਦਸ ਦੇ ਵਿੱਚ, ਗਿਆਰਾਂ ਦੇ ਵਿੱਚ, ਬਾਰਾਂ ਦੇ ਵਿੱਚ। ਰੀਸੈਂਟਲੀ ਅੱਠ ਦਸੰਬਰ ਨੂੰ ਇੱਕ ਮੈਡੀਕਲ ਸਟੋਰ ਤੇ ਵੜ ਕੇ ਉਹਦੇ ਜਿਹੜਾ ਓਨਰ ਸੀਗਾ ਉਹਦੇ ਗੋਲੀ ਮਾਰ ਕੇ ਇਹਨਾਂ ਨੇ ਇੱਕ ਲੱਖ ਪੱਚੀ ਹਜ਼ਾਰ ਰੁਪਇਆ ਲੁੱਟਿਆ। ਫਿਰ ਦਸ ਦਸੰਬਰ ਨੂੰ ਲਗਾਤਾਰ ਪੰਜ ਵਾਰਦਾਤਾਂ ਜਿਹੜੀਆਂ ਨੇ ਉਹ ਲੁਧਿਆਣਾ ਔਰ ਖੰਨਾ ਦੇ ਏਰੀਆ ਦੇ ਵਿੱਚ ਕੀਤੀਆਂ ਇਹਨਾਂ ਨੇ। ਇੱਕ ਜਿਹੜਾ ਇਹ ਅਕਿਊਜ਼ ਸੀਗਾ ਜਿਹਦੀ ਮੈਂ ਗੱਲ ਕਰ ਰਿਹਾ, ਸੁਖਦੇਵ ਸਿੰਘ ਕਾਕਾ ਜਿਹੜਾ ਸੀਗਾ, ਇਹ ਜਦੋਂ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਇਹਨੇ ਪੁਲਿਸ ਦੇ ਉੱਤੇ ਫਾਇਰ ਕੀਤਾ। ਉਹਦੇ ਵਿੱਚ ਸਾਡੇ ਇੱਕ ਏਐਸਆਈ ਦਲਜੀਤ ਸਿੰਘ, ਉਹਦੇ ਪੱਟ ਦੇ ਉੱਤੇ ਗੋਲੀ ਲੱਗੀ। ਇੰਸਪੈਕਟਰ ਬੇਅੰਤ ਜੁਨੇਜਾ ਜਿਹੜੇ ਟੀਮ ਨੂੰ ਲੀਡ ਕਰਦੇ ਪਏ ਸੀਗੇ, ਉਹਨਾਂ ਦੇ ਉੱਤੇ ਵੀ ਛਾਤੀ ਤੇ ਗੋਲੀ ਵੱਜੀ, ਕਿਉਂਕਿ ਉਹਨਾਂ ਨੇ ਬੁਲਟ ਪ੍ਰੂਫ ਜੈਕਟ ਪਾਈ ਹੋਈ ਸੀ, ਉਸ ਕਰਕੇ ਉਹਨਾਂ ਦਾ ਬਚਾਅ ਹੋ ਗਿਆ। ਟੀਮ ਨੇ ਬੜੀ ਬਹਾਦਰੀ ਦੇ ਨਾਲ ਇਸ ਹਾਰਡਕੋਰ ਕ੍ਰਿਮੀਨਲ ਦਾ ਮੁਕਾਬਲਾ ਕੀਤਾ। ਮੁਕਾਬਲੇ ਦੇ ਵਿੱਚ ਜਦੋਂ ਇਹਦੇ ਗੋਲੀਆਂ ਲੱਗੀਆਂ ਤੇ ਇਹਦੀ ਡੈਥ ਹੋ ਗਈ ਇਸ ਕ੍ਰਿਮੀਨਲ ਦੀ। ਮਾਨਯੋਗ ਸੀਐਮ ਸਾਹਿਬ ਦੀਆਂ ਬਹੁਤ ਸਖਤ ਹਦਾਇਤਾਂ ਨੇ ਕਿ ਜਿਹੜੇ ਹਾਰਡਕੋਰ ਕ੍ਰਿਮੀਨਲਸ ਆ, ਇਹਨਾਂ ਨਾਲ ਪੂਰੀ ਸਖਤੀ ਦੇ ਨਾਲ ਨਜਿੱਠਿਆ ਜਾਵੇ। ਪੰਜਾਬ ਦੇ ਵਿੱਚ ਮਾਨਯੋਗ ਸੀਐਮ ਸਾਹਿਬ ਨੇ ਪਿਛਲੇ ਸਮੇਂ ਦੇ ਵਿੱਚ ਪੰਜ ਦਸੰਬਰ ਨੂੰ ਇੱਕ ਪੰਜਾਬ ਪੁਲਿਸ ਦੇ ਸਾਰੇ ਸੀਨੀਅਰ ਅਫਸਰ ਸਾਹਿਬਾਨਾਂ ਦੀ ਇੱਕ ਰਿਵਿਊ ਮੀਟਿੰਗ ਕੀਤੀ ਸੀਗੀ, ਜਿਹਦੇ 'ਚ ਉਹਨਾਂ ਨੇ ਸਖਤ ਹਦਾਇਤਾਂ ਕੀਤੀਆਂ ਸੀਗੀਆਂ ਵੀ ਕੋਈ ਵੀ ਕ੍ਰਿਮੀਨਲ ਜੇ ਇੱਕ ਜਗ੍ਹਾ ਤੇ ਵਾਰਦਾਤ ਕਰਦਾ ਹੈ ਤਾਂ ਉਹ ਦੂਸਰਾ ਚੌਂਕ ਜਿਹੜਾ ਟੱਪਣਾ ਨਹੀਂ ਚਾਹੀਦਾ, ਜਾਂ ਉਹ ਗ੍ਰਿਫਤਾਰ ਹੋਣਾ ਚਾਹੀਦਾ ਹੈ, ਜਾਂ ਜੋ ਵੀ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੋਣੀ ਚਾਹੀਦੀ ਹੈ। ਸੋ ਲੁਧਿਆਣਾ ਪੁਲਿਸ ਨੇ ਪਿਛਲੇ ਦਿਨਾਂ ਦੇ ਵਿੱਚ ਬਹੁਤ ਅੱਛਾ ਕੰਮ ਕੀਤਾ, ਵਧੀਆ ਕੰਮ ਕੀਤਾ ਇਹਨਾਂ ਨੇ ਕੁਲਦੀਪ ਚਹਿਲ ਜੀ ਦੀ ਸੁਪਰਵਿਜ਼ਨ ਦੇ ਵਿੱਚ। ਇੱਕ ਬਹੁਤ ਹਾਰਡਕੋਰ ਕ੍ਰਿਮੀਨਲ ਸੀਗਾ ਜਿਹੜਾ ਦੋ ਹਜ਼ਾਰ ਚਾਰ ਤੋਂ ਅਲੱਗ-ਅਲੱਗ ਕ੍ਰਾਈਮਸ ਦੇ ਵਿੱਚ ਇਨਵੋਲਵ ਸੀਗਾ। ਦੋ ਹਜ਼ਾਰ ਚਾਰ ਤੋਂ ਇਹਨੇ ਕ੍ਰਾਈਮ ਕਰਨਾ ਸ਼ੁਰੂ ਕੀਤਾ, ਦੋ ਹਜ਼ਾਰ ਨੌਂ ਦੇ ਵਿੱਚ, ਦਸ ਦੇ ਵਿੱਚ, ਗਿਆਰਾਂ ਦੇ ਵਿੱਚ, ਬਾਰਾਂ ਦੇ ਵਿੱਚ ਕਈ ਤਰ੍ਹਾਂ ਦੇ ਹਾਰਡਕੋਰ ਕੇਸਿਸ ਦੇ ਵਿੱਚ ਇਨਵੋਲਵ ਰਿਹਾ। ਰੀਸੈਂਟਲੀ ਅੱਠ ਦਸੰਬਰ ਨੂੰ ਇੱਕ ਮੈਡੀਕਲ ਸਟੋਰ ਤੇ ਵੜ ਕੇ ਉਹਦੇ ਜਿਹੜਾ ਓਨਰ ਸੀਗਾ ਉਹਦੇ ਗੋਲੀ ਮਾਰ ਕੇ ਇਹਨਾਂ ਨੇ ਇੱਕ ਲੱਖ ਪੱਚੀ ਹਜ਼ਾਰ ਰੁਪਇਆ ਲੁੱਟਿਆ। ਫਿਰ ਦਸ ਦਸੰਬਰ ਨੂੰ ਲਗਾਤਾਰ ਪੰਜ ਵਾਰਦਾਤਾਂ ਜਿਹੜੀਆਂ ਨੇ ਉਹ ਲੁਧਿਆਣਾ ਔਰ ਖੰਨਾ ਦੇ ਏਰੀਆ ਦੇ ਵਿੱਚ ਕੀਤੀਆਂ ਇਹਨਾਂ ਨੇ। ਤੋਂ ਇਸੇ ਦੀ ਇਵਜ਼ ਦੇ ਵਿੱਚ ਜਦੋਂ ਇਹ ਸਪੈਸ਼ਲ ਜਿਹੜਾ ਆਪਰੇਸ਼ਨ ਚਲਾਇਆ ਗਿਆ ਸੀਗਾ ਲੁਧਿਆਣਾ ਕਮਿਸ਼ਨਰੇਟ ਵੱਲੋਂ, ਤੇ ਤਿੰਨ ਜਿਹੜੇ ਅਕਿਊਜ਼ਡ ਵਾਂਟਡ ਸੀਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇੱਕ ਜਿਹੜਾ ਇਹ ਅਕਿਊਜ਼ ਸੀਗਾ ਜਿਹਦੀ ਮੈਂ ਗੱਲ ਕਰ ਰਿਹਾ, ਸੁਖਦੇਵ ਸਿੰਘ ਕਾਕਾ ਜਿਹੜਾ ਸੀਗਾ ਏਲੀਅਸ ਵਿੱਕੀ, ਇਹ ਜਦੋਂ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਇਹਨੇ ਪੁਲਿਸ ਦੇ ਉੱਤੇ ਫਾਇਰ ਕੀਤਾ। ਉਹਦੇ ਵਿੱਚ ਸਾਡੇ ਇੱਕ ਏਐਸਆਈ ਦਲਜੀਤ ਸਿੰਘ, ਉਹਦੇ ਪੱਟ ਦੇ ਉੱਤੇ ਗੋਲੀ ਲੱਗੀ। ਇੰਸਪੈਕਟਰ ਬੇਅੰਤ ਜੁਨੇਜਾ, ਜਿਹੜੇ ਟੀਮ ਨੂੰ ਲੀਡ ਕਰਦੇ ਪਏ ਸੀਗੇ, ਉਹਨਾਂ ਦੇ ਉੱਤੇ ਵੀ ਛਾਤੀ ਤੇ ਗੋਲੀ ਵੱਜੀ, ਬਟ ਕਿਉਂਕਿ ਉਹਨਾਂ ਨੇ ਬੁਲਟ ਪ੍ਰੂਫ ਜੈਕਟ ਪਾਈ ਹੋਈ ਸੀ, ਉਸ ਕਰਕੇ ਉਹਨਾਂ ਦਾ ਬਚਾਅ ਹੋ ਗਿਆ। ਸੋ ਇਸ ਟੀਮ ਨੇ ਬੜੀ ਬਹਾਦਰੀ ਦੇ ਨਾਲ ਇਸ ਹਾਰਡਕੋਰ ਕ੍ਰਿਮੀਨਲ ਦਾ ਮੁਕਾਬਲਾ ਕੀਤਾ। ਮੁਕਾਬਲੇ ਦੇ ਵਿੱਚ ਜਦੋਂ ਇਹਦੇ ਗੋਲੀਆਂ ਲੱਗੀਆਂ ਤੇ ਇਹਦੀ ਡੈਥ ਹੋ ਗਈ ਇਸ ਕ੍ਰਿਮੀਨਲ ਦੀ। ਉਸ ਤੋਂ ਬਾਅਦ ਇਹਦੇ ਕੋਲ ਇੱਕ ਬੱਤੀ ਬੋਰ ਦਾ ਪਿਸਟਲ ਮਿਲਿਆ ਸੀਗਾ, ਮੈਗਜ਼ੀਨ ਮਿਲਿਆ, ਲਾਈਵ ਕਾਰਟ੍ਰਿਜ ਮਿਲਿਆ, ਤਿੰਨ ਐਮਟੀ ਕਾਰਟ੍ਰਿਜਸ ਮਿਲੇ, ਮੋਟਰਸਾਈਕਲ ਰਿਕਵਰ ਹੋਇਆ। ਇਸ ਕੇਸ ਦੇ ਵਿੱਚ ਪੁਲਿਸ ਨੇ ਇੱਕ ਸੌ ਛਿਆਲੀ ਨੰਬਰ ਐਫ ਆਈ ਆਰ ਜਿਹੜੀ ਆ, ਉਹ ਬੇਅੰਤ ਜੁਨੇਜਾ ਜਿਹੜੇ ਇੰਸਪੈਕਟਰ ਨੇ, ਉਹਨਾਂ ਦੇ ਬਿਆਨਾਂ ਤੇ ਦਰਜ ਕੀਤੀ ਸੀਗੀ। ਫਰਦਰ ਇਸ ਕੇਸ ਦੀ ਜਿਹੜੀ ਇਨਵੈਸਟੀਗੇਸ਼ਨ ਆ, ਉਹਦੇ ਵਿੱਚ ਇੱਕ ਐਸਆਈਟੀ ਬਣਾਈ ਗਈ ਹੈ। ਐਸਆਈਟੀ ਦੀ ਜਿਹੜਾ ਹੈੱਡ ਆ, ਉਹ D S P rural, D C P rural Jaskiran Teja ji, ਉਹ ਇਹਦੇ ਹੈੱਡ ਨੇ। ਐਡੀਸ਼ਨਲ ਡੀਸੀਪੀ ਚਾਰ ਤੁਸ਼ਾਰ ਗੁਪਤਾ ਜੀ, ਐਡੀਸ਼ਨਲ ਡੀਸੀਪੀ ਡੀ ਤੇ ਐਸਐਚਓ ਡਿਵੀਜ਼ਨ ਨੰਬਰ ਸੱਤ, ਉਹ ਇਸ ਟੀਮ ਦੇ ਮੈਂਬਰ ਆ। ਫਰਦਰ ਇਸ ਕੇਸ ਦੇ ਵਿੱਚ ਮੈਂਡੇਟਰੀ ਹੁੰਦਾ ਇਨਵੈਸਟੀਗੇਸ਼ਨ ਕਰਨੀ, ਉਹਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾਊਗੀ। ਜਿਹੜੇ ਦੂਸਰੇ ਤਿੰਨ ਦੋਸ਼ੀ ਸੀ ਇਹਨਾਂ ਦੇ ਨਾਲ ਦੇ, ਜਿਹੜੇ ਗ੍ਰਿਫਤਾਰ ਕੀਤੇ ਗਏ, ਉਹਦੇ ਵਿੱਚ ਇੱਕ ਆਰਿਅਨ ਸਿੰਘ ਰਾਜਾ, ਇੱਕ ਸੁਨੀਲ ਕੁਮਾਰ, ਇੱਕ ਬਲਵਿੰਦਰ ਸਿੰਘ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਵਾ। ਇਹਨਾਂ ਦੀ ਪੁੱਛਗਿੱਛ ਜਾਰੀ ਆ। ਇਹਨਾਂ ਤੋਂ ਹੋਰ ਵੀ ਅਜੇ, ਕਿਉਂਕਿ ਬਹੁਤ ਸਾਰੇ ਕੇਸਿਸ ਦੇ ਵਿੱਚ ਹੋਰ ਵੀ ਇਨਵੋਲਵ ਹੋ ਸਕਦੇ ਆ, ਬਹੁਤ ਅਨਆਇਡੈਂਟੀਫਾਈਡ ਬੰਦੇ ਨੇ ਕਈ ਕੇਸਿਸ ਦੇ ਵਿੱਚ, ਉਹਦੇ ਵਿੱਚ ਵੀ ਇਹਨਾਂ ਦੀ ਸ਼ਮੂਲੀਅਤ ਜਿਹੜੀ ਉਹਨੂੰ ਐਗਜ਼ਾਮਿਨ ਕੀਤਾ ਜਾਏਗਾ।